ਸਾਨੂੰ ਤਾਂ ਨਾ ਵਿਚੋਲੇ ਨੇ ਕਿਹਾ ਸੀਗਾ ਵੀ ਤੁਸੀਂ ਟੈਂਪੂ ਲੈ ਲਓ।
ਲੈ ਲਓ ਫਿਰ।
ਬੁਲਾਉਣੇ ਦੀ ਬਾਈ, ਟੈਂਪੂ ਲਿਆਂਦਾ।
ਹਾਂ। ਚਲੋ ਵਧਾਈਆਂ ਬਾਈ ਤੁਹਾਨੂੰ।
ਹਾਂ ਹਾਂ, ਵੀ ਤੁਸੀਂ ਸਾਡੇ ਤਿੰਨਾਂ ਚੋਂ ਕਿਹਨੂੰ ਪਿਆਰ ਕਰੋਗੇ?
ਹਾਏ ਮੈਂ ਮਰ ਗਈ ਤਿੰਨਾਂ ਨਾਲ।
ਹਾਂ ਹਾਂ, ਭੈਣ ਖੜਾ ਵੇ ਰਿਸ਼ਤਾ ਯਾਰ, ਅੱਜ ਤਾਂ ਟੈਂਪੂ ਲਿਆਂਦਾ। ਕੀ ਜ਼ਿੰਦਗੀ ਹੈ ਯਾਰ, ਜੀ ਕਰਦਾ ਮਰ ਜਾ, ਪਰ ਨਹੀਂ, ਜੇ ਐ ਮਰ ਗਏ ਦੁਨੀਆ ਕਹੂ ਇਹ ਤਾਂ ਐਂ ਮਰ ਗਿਆ, ਜਨਾਨੀ ਤੋਂ ਬਿਨਾਂ ਹੀ ਮਰ ਗਿਆ। ਉਹ ਰੱਬਾ, ਤੂੰ ਹੀ ਮਾੜੀ ਮੋਟੀ ਸ਼ਰਮ ਖਾ ਲੈ, ਤੂੰ ਤਾਂ ਮੇਲ ਹੈ, ਮੇਲ ਬਾਰੇ ਸੋਚ ਲੈ। ਹਾਂ, ਤੂੰ ਹੀ ਸ਼ਰਮ ਕਰ ਲੈ, ਤੂੰ ਤਾਂ ਫੀਮੇਲ ਹੈ, ਹਾਂ ਮੇਲ ਬਾਰੇ ਸੋਚ ਲੈ ਵੀ ਮੇਰੇ ਕੋਲ ਵੀ ਕੋਈ ਜਨਾਨੀ ਆ ਜੇ। ਜੇ ਨਹੀਂ ਸੋਚਣਾ ਮੈਨੂੰ ਥੋੜੀ ਜਿਹੀ ਜਗ੍ਹਾ ਦੇ ਦੇ, ਮੈਂ ਤੇਰੇ ਵਿੱਚ ਸਮਾ ਜਾ। ਮੇਰਾ ਸਾਲਾ ਐ ਤਾਂ ਲੱਗੇ ਵੀ ਜਨਾਨੀ ਦੀਆਂ ਬਾਹਾਂ 'ਚ ਸੌਂ ਗਿਆ।
ਬੜਾ ਧਰਤੀ ਮਾਤਾ ਹੁੰਦੀ ਆ।
ਹਾਂ, ਮਾਂ ਦੀਆਂ ਬਾਹਾਂ 'ਚ ਸੌਂ ਗਿਆ, ਮਾਂ ਦੀਆਂ ਬਾਹਾਂ।
ਹਾਂ ਬਈ, ਕੀ ਹਾਲ ਹੈ?
ਹਾਲ ਕੀ ਟੱਟੂ ਦਾ ਯਾਰ, ਦੁਖੀ ਹੋਏ ਪਿਆ, ਮੇਰੇ ਸਾਲਿਆਂ ਦੀ ਕੋਈ ਜਨਾਨੀ ਨਹੀਂ ਜੁੜਦੀ। ਆਹ ਦੇਖ ਬਾਈ, ਆਪਾਂ ਤਾਂ ਪੈਰ 'ਚ ਝਾਂਜਰ ਪਾ ਰੱਖੀ ਐ, ਜਦੋਂ ਮੈਂ ਝਾਂਜਰ ਕਰਦੀ ਐ ਛੰਨ ਛੰਨ ਛੰਨ, ਐ ਲੱਗਦਾ ਵੀ ਆਪਣੇ ਨਾਲ ਤਾਂ ਜਨਾਨੀ ਪਈ ਐ। ਮੇਰੀ ਗੱਲ ਸੁਣ ਲੈ, ਆਹ ਜਮਾ ਫੁੱਦੂ ਤੋਂ ਫੁੱਦੂ ਬੰਦੇ ਦਾ ਵਿਆਹ ਹੋ ਜਾਂਦਾ, ਸਾਡਾ ਪਤਾ ਨਹੀਂ ਕਦੋਂ ਵਿਆਹ ਹੋਊਗਾ। ਦੁਖੀ ਹੋਇਆ ਪਿਆ ਮੈਂ ਤਾਂ, ਪੁੱਛੀ ਨਾ ਬਸ।
ਹਾਂ ਬਾਈ, ਆਪਣੀ ਸੜਿਆਂ ਦੀ ਕਾਦੀ ਜੂਨ ਆ, ਤੈਨੂੰ ਪਤਾ ਛੜਾ ਮਰ ਕੇ ਬਣਦਾ ਕੁੱਤਾ, ਤੇ ਕੁੱਤਾ ਬਣ ਕੇ ਪਤਾ ਕਿਵੇਂ ਕਰਦਾ? ਰੱਬ ਵੱਲ ਨੂੰ ਮੂੰਹ ਕਰਕੇ ਬਹੂ ਬਹੂ। ਤੇ ਬਾਈ ਆਪਾਂ ਮਰ ਕੇ ਬਣਾਂਗੇ ਕੁੱਤੇ।
ਉਹ ਨਾ ਉਹ ਬਈ ਨਾ, ਆਪਾਂ ਨੀ ਕੁੱਤੇ ਕਾਤੇ ਬਣਦੇ, ਆਪਾਂ ਤਾਂ ਤੀਵੀਂ ਲੈ ਕੇ ਆਵਾਂਗੇ, ਚਾਹੇ ਮੁੱਲ ਦੀ ਲੈ ਕੇ ਆਣੀ ਪਵੇ।
ਉਹ ਫਿਰ ਐਂ ਕਰੀ ਬਾਈ, ਤਿੰਨ ਲੈ ਆਈ।
ਕਿਉਂ ਖੰਡ ਦੀ ਬੋਰੀ ਆ ਉਹ, ਤਿੰਨ ਲਿਆਈ।
ਫਿਰ ਜਨਾਨੀ ਦਾ ਫਿਰ ਲਿਆਉਣੀ ਓ ਪਊਗੀ, ਹੁਣ ਜਨਾਨੀ ਦੱਸ ਫਿਰ ਕਿੱਥੋਂ ਆਊਗੀ ਯਾਰ?
ਜਨਾਨੀ ਮੇਰੀ ਗੱਲ ਸੁਣ, ਇੱਕ ਹੱਲ ਹੈਗਾ, ਜਿਹੜਾ ਬਿੱਕਰ ਵਿਚੋਲਾ ਨਹੀਂ,
ਬਿੱਕਰ? ਹਾਂ ਹਾਂ ਬਿੱਕਰ ਹੈਗਾ।
ਹਾਂ ਓਏ।
ਹਾਂ,
ਉਹ ਕਰ ਸਕਦਾ ਕੰਮ ਆਪਣੇ ਵਾਲਾ।
ਸੱਚੀ ਕਰ ਸਕਦਾ ਬਾਈ ਉਹ?
ਹਾਂ, ਆਪਾਂ ਨੂੰ ਉਹਦੇ ਘਰੇ ਜਾਣਾ ਪਊਗਾ।
ਉਹ ਤੇਰੀ ਸਹੀ ਗੱਲ ਆ, ਆਪਾਂ ਚੱਲਦੇ ਆਂ ਬਿੱਕਰ ਦੇ ਘਰੇ। ਮੇਰੀ ਗੱਲ ਸੁਣੋ, ਪੈਰੀਂ ਹੱਥ ਲਾਵਾਂਗੇ, ਤਰਲੇ ਕਰਾਂਗੇ, ਮਿੰਨਤਾਂ ਕਰਾਂਗੇ, ਉਹਨੂੰ ਇਹ ਕਹਾਂਗੇ ਵੀ ਸਾਨੂੰ ਤਾਂ ਤਿੰਨਾਂ ਨੂੰ ਜਨਾਨੀਆਂ ਲਿਆ ਕੇ ਦੇ, ਜਿੱਥੋਂ ਮਰਜ਼ੀ ਲਿਆ ਕੇ ਦੇ।
ਹਾਂ ਠੀਕ ਹੈ,
ਬਾਈ ਗੱਲ ਠੋਕ ਵਜਾ ਕੇ ਕਰੀ ਵੀ ਸਾਨੂੰ ਤਿੰਨ ਜਨਾਨੀ ਚਾਹੀਦੇ ਨੇ, ਕਦੇ ਕੱਲੀ ਆਪਣੀ ਗੱਲ ਕਰਕੇ ਆ ਜੀ।
ਉਹ ਬਾਈ ਆਹ ਕੀ ਗੱਲ ਕਰਤੀ ਯਾਰ, ਤੁਹਾਨੂੰ ਕਹਿ ਕੇ ਤਾਂ ਹਟਿਆ ਵੀ ਆਪਾਂ ਬਿੱਕਰ ਨਾਲ ਇਹ ਗੱਲ ਕਰਾਂਗੇ ਵੀ ਸਾਨੂੰ ਤਾਂ ਤਿੰਨ ਜਨਾਨੀਆਂ ਚਾਹੀਦੀਆਂ ਨੇ।
ਹਾਂ ਹਾਂ ਹਾਂ,
ਠੀਕ ਹੈ,
ਚੱਲੀਏ ਫਿਰ?
ਚਲੋ ਫਿਰ।
ਚਲੋ ਚਲੋ ਚਲੋ।
ਚਲੋ।
ਉਹ ਖੜ ਜਾ, ਆ ਝਾਂਜਰ ਜੀ ਤਾਂ ਕੱਢ ਦੇ, ਉਹ ਸਾਨੂੰ ਸਾਲੀ ਹੋਰ ਫੀਲਿੰਗ ਜੀ ਆਈ ਜਾਂਦੀ ਆ।
ਕੀ ਹੋ ਗਿਆ? ਕਿਉਂ?
ਓ ਬਾਈ ਕਰ ਕਰਦਾ।
ਓਏ ਛੋਟੇ, ਕਰ ਗੱਲ।
ਤੂੰ ਕਰ ਗੱਲ, ਤੂੰ ਸਿਆਣਾ ਆ ਸਭ ਤੋਂ।
ਆਹੋ ਬਾਈ, ਅੱਜ ਤਾਂ ਤੇਰਾ ਨਾ ਬਹੁਤ ਨਾਂ ਸੁਣਿਆ ਵੀ ਤੂੰ ਬਹੁਤ ਰਿਸ਼ਤੇ ਕਰਾਉਣਾ ਹੈ।
ਬਹੁਤ ਜ਼ਿਆਦਾ।
ਤੇ ਦੇਖ ਬਈ, ਅਸੀਂ ਆ ਤਿੰਨੇ ਭਾਈ, ਸਾਡੇ ਵਾਸਤੇ ਤਿੰਨ ਜਨਾਨੀਆਂ ਚਾਹੀਦੀਆਂ ਨੇ। ਇਹਦੀ ਜਨਾਨੀ ਹੋਵੇ ਉਹ ਇਹਦੇ ਮੇਚ ਦੀ, ਇਹਦੀ ਜਨਾਨੀ ਹੋਵੇ ਉਹ ਇਹਦੇ ਮੇਚ ਦੀ, ਜਿਹੜੀ ਮੇਰੀ ਜਨਾਨੀ ਹੋਵੇ ਉਹ ਮੇਰੇ ਮੇਚ।
ਉਹ ਜਨਾਨੀਆਂ ਕਿਤੇ ਧਰੀਆਂ ਪਈਆਂ ਨੇ ਵੀ ਚੱਕ ਕੇ ਤੁਹਾਨੂੰ ਫੜਾ ਦਾਂ।
ਫਿਰ ਐਂ ਕਰ ਬਾਈ, ਤੇਰੇ ਵਿੱਚ ਹਿੱਸਾ ਪਾ ਲਾ।
ਕਹਿੰਦਾ ਹਿੱਸਾ ਪਾ ਲਾ। ਓਏ ਉਹਦਾ ਆਪ ਭੱਜ ਗਈ।
ਅੱਛਾ, ਫਿਰ ਮੇਰਾ ਬਾਈ ਬਣ ਕੇ ਚਾਹੇ ਸਾਤੋਂ ਬਣਾ ਲਾ ਹੱਥ, ਚਾਹੇ ਲਵਾ ਲਾ ਪੈਰੀਂ ਹੱਥ, ਬਾਈ ਬਣ ਕੇ ਕੋਈ ਨਾ ਕੋਈ ਜੁਗਾੜ ਕਰ।
ਤੇਰਾ ਬਹੁਤ ਨਾਂ ਸੁਣਿਆ ਬਾਈ, ਅਸੀਂ ਬਹੁਤ ਉਮੀਦ ਲੈ ਕੇ ਆਏ ਤੇਰੇ
ਦੇ ਦੇਖੋ ਬਾਈ, ਜੇ ਮੇਰੀ ਮੰਨੋ ਪੁੱਠੇ ਪੈਰੀ ਮੁੜ ਜਾਓ ਤੁਸੀਂ।
ਬਾਈ ਯਾਰ ਕੀ ਗੱਲ ਕਰਤੀ ਯਾਰ, ਤੇਰਾ ਉਰੇ ਕੱਲਾ ਪੰਜਾਬ 'ਚ ਹੀ ਨਾ ਹੋਣੀ, ਜੇ ਤੂੰ ਸਾਡੇ ਤਿੰਨਾਂ ਵਾਸਤੇ ਜਨਾਨੀ ਲਿਆਇਆ ਨਾ, ਬਾਹਰਲੇ ਦੇਸ਼ਾਂ 'ਚ ਵੀ ਤੇਰਾ ਨਾਂ ਹੋਣਾ। ਤੂੰ ਤਾਂ ਮੇਰੀ ਗੱਲ ਸੁਣ ਲੈ, ਜਹਾਜ਼ਾਂ 'ਚ ਜਾ ਕੇ ਨਾ ਰਿਸ਼ਤੇ ਕਰਾ ਕੇ ਆਇਆ ਕਰੇਗਾ।
ਬਾਈ ਕੋਈ ਫਾਇਦਾ ਨਹੀਂ, ਮੈਂ ਆਪਣੇ ਤਜਰਬੇ ਨਾਲ ਕਹਿਣਾ, ਹਜੇ ਵੀ ਸੰਭਲ ਜਾਓ। ਜਨਾਨੀ ਜਾਤ ਨਾ ਸਭ ਤੋਂ ਮਾੜੀ ਜਾਤ ਆ। ਉਹ ਇਹਨਾਂ ਦੇ ਚੱਟੇ ਦਾ ਦਰਖਤ ਨਹੀਂ ਹਰੇ ਹੁੰਦੇ। ਤੁਹਾਨੂੰ ਅਜੇ ਪਤਾ ਨਹੀਂ ਕਿਉਂਕਿ ਤੁਹਾਨੂੰ ਅਜੇ ਵਰਤਿਆ ਨਹੀਂ। ਮੈਂ ਵਰਤਿਆ, ਮੈਨੂੰ ਪਤਾ ਵੀ ਤੀਵੀਂ ਕਿੰਨੀ ਮਾੜੀ ਚੀਜ਼ ਆ। ਓਏ ਇਹ ਤਾਂ ਬੈਠੀ ਬਿਠਾਈ ਅੰਬਰਾਂ ਨੂੰ ਟਾਕੀ ਲਾ ਦਿੰਦੀ ਆ, ਔਰ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ। ਉਹ ਸਮਝ ਗਏ ਮੇਰੀ ਗੱਲ? ਨਹੀਂ ਸਮਝੇ? ਉਹ ਇਹਦਾ ਖੰਭਾਂ ਦੀਆਂ ਡਾਰਾਂ ਬਣਾ ਦਿੰਦੀ ਆ, ਡਾਰਾਂ। ਤੁਸੀਂ ਕਿੱਧਰ ਫਿਰਦੇ ਹੋ? ਹਜੇ ਵੀ ਮੌਕਾ, ਚੁੱਪ ਕਰਕੇ ਘਰਾਂ ਬਹਿ ਜਾਓ। ਜਿਹੜਾ ਜਨਾਨੀ ਦਾ ਖਿਆਲ ਆ ਨਾ, ਇਹਨੂੰ ਆਪਣੇ ਮਨ ਚੋਂ ਕੱਢ ਦਿਓ। ਜੇ ਤੁਹਾਨੂੰ ਦੇਖਣਾ ਤੁਸੀਂ ਮੇਰੇ ਕੰਨੀ ਦੇਖੋ। ਉਹ ਐ ਨਹੀਂ ਕਹਿੰਦਾ ਮੇਰੇ ਕੰਨੀ ਦੇਖੋ।
ਹਾਂ,
ਤੀਵੀਂ ਦਾ ਇਹ ਨਹੀਂ ਪਤਾ ਬੰਦੇ ਦੇ ਕਿਹੜੇ ਟਾਈਮ ਥੱਪੜ ਮਾਰੇ।
ਥੱਪੜ ਦੀ ਗੱਲ ਨਹੀਂ ਬਾਈ, ਜਨਾਨੀ ਲਿਆ ਦੇ, ਬੇਸ਼ੱਕ ਉਹ ਵਿਚਾਲੋਂ ਪਾੜ ਦੇ।
ਜੋ ਮਰਜ਼ੀ ਕਰ ਬਾਈ, ਹੁਣ ਤਾਂ ਤੀਵੀਂ ਲਿਆ ਦੇ।
ਜੋ ਮਰਜ਼ੀ ਕਰ ਬਾਈ, ਸਾਨੂੰ ਤਾਂ ਤੀਵੀਂ ਲਿਆ ਦੇ।
ਬਾਈ ਮੇਰੀ ਗੱਲ ਸੁਣ, ਜਿਹੜਾ ਮਰਜ਼ੀ ਜੁਗਾੜ ਲਾ, ਅਸੀਂ ਤਾਂ ਮੋਤੀ ਚੂਰ ਦਾ ਲੱਡੂ ਖਾਣੀ ਹੀ ਖਾਣਾ।
ਅੱਛਾ ਐਂ ਦੱਸੋ ਫਿਰ ਕੰਮ ਕੀ ਕਰਦੇ ਹੋ?
ਵਿਹਲੇ ਆ
ਬਹੁਤ ਵਧੀਆ ਕੰਮ ਆ, ਛੱਡਿਓ ਨਾ। ਉਹ ਬੇਲੇ ਨੂੰ ਕਿਹੜਾ ਦੇ ਦੋ ਤੀਵੀਂ? ਅੱਜ ਕੱਲ ਤਾਂ ਕੰਮ ਕਰਨ ਵਾਲਿਆਂ ਨੂੰ ਰਿਸ਼ਤੇ ਨਹੀਂ ਹੁੰਦੇ, ਤੁਸੀਂ ਵਿਹਲੇ ਡੋਲੇ ਭਾਲਦੇ ਹੋ।
ਬਾਈ, ਫਿਰ ਤੂੰ ਹੀ ਦੱਸ ਅਸੀਂ ਕਰੀਏ ਕੀ?
ਟੈਂਪੂ ਲੈ ਲਓ।
ਟੈਂਪੂ? ਸਾਲੀ ਸਮਝ ਨਹੀਂ ਆਉਂਦੀ ਹੈਗੀ ਵੀ ਟੈਂਪੂ ਹੁਣ ਆਪਾਂ ਕਿੱਥੋਂ ਦੇਖਾਂਗੇ ਟੈਂਪੂ ਯਾਰ।
ਹੈਂ ਬਾਈ ਓਏ,
ਹਾਂ।
ਮੈਂ ਕਹਿ ਰਿਹਾ ਸੀਗਾ ਉਹ ਤਾਂ ਤੂੰ ਬੰਦਾ ਸਿਆਣਾ ਬਿਆਣਾ, ਪਰ ਆਹ ਟੈਂਪੂ।
ਹਾਂ, ਉਹ ਮੂਰਖੋ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ ਯਾਰ? ਆਪਣੇ ਘਰੇ ਰੋਟੀ ਪੱਕਦੀ ਹੋ ਜੂ, ਸਾਰਾ ਕੰਮ ਨਾ ਕਰਿਆ ਕਰਾਇਆ ਮਿਲੂਗਾ ਆਪਾਂ ਨੂੰ, ਮੌਜਾਂ ਕਰਾਂਗੇ ਆਪਾਂ, ਬਸ ਮੌਜਾਂ ਹੀ ਮੌਜਾਂ ਹੋਣਗੀਆਂ। ਹਾਂ।
ਓਏ ਉਹ ਤਾਂ ਠੀਕ ਹੈ ਬਾਈ, ਪਰ ਯਾਰ ਪਿੰਡ ਵਾਲੇ ਗੱਲਾਂ ਨਾ ਕਰਨਗੇ ਵੀ ਸਾਲੇ ਟੈਂਪੂ ਹੀ ਲਈ ਫਿਰਦੇ ਨੇ।
ਓਏ ਮੂਰਖਾ, ਗੱਲਾਂ ਦੀ ਗੱਲ ਕਰਦਾ ਯਾਰ ਤੂੰ, ਗੱਲਾਂ ਤਾਂ ਲੋਕ ਹੁਣ ਵੀ ਕਰਦੇ ਨੇ।
ਹੂੰ
ਆਹ ਜਦੋਂ ਕੱਪੜੇ ਧੋਂਦਾ ਹੁੰਦਾ ਕਹਿੰਦੇ ਇਹ ਕੱਪੜੇ ਧੋ ਰਿਹਾ, ਜਦੋਂ ਤੂੰ ਪਾਥੀਆਂ ਚੱਕੀ ਆਉਣਾ ਹੁੰਦਾ ਉਹ ਕਹਿੰਦੇ ਨੇ ਇਹ ਪਾਥੀਆਂ ਚੱਕੀ ਆਉਂਦਾ। ਉਹ ਗੱਲ ਸੁਣੋ, ਜਦੋਂ ਮੈਂ ਭਾਂਡੇ ਮਾਂਜਦਾ ਹੁੰਦਾ ਬੀਹੀ ਚ ਬੁੜੀਆਂ ਹੱਸ ਹੱਸ ਲੰਘਦੀਆਂ ਨੇ ਵੀ ਹੋ ਦੇਖ ਭਾਂਡੇ ਮਾਂਜ ਰਿਹਾ। ਉਹ ਮੂਰਖੋ, ਜਦੋਂ ਘਰੇ ਟੈਂਪੂ ਆ ਜਾਊਗਾ ਸਾਰੇ ਕੰਮ ਉਹ ਆਪ ਕਰਿਆ ਕਰੂ, ਕੱਪੜੇ ਧੋਤੇ ਤਾਂ ਹੀ ਮਿਲਿਆ ਕਰਨਗੇ, ਹੈ ਭਾਂਡੇ ਮਾਂਜੇ ਮਜਾਏ ਮਿਲਿਆ ਕਰਨਗੇ।
ਹੈਂ ਸੱਚੀ?
ਹਾਂ, ਤੇ ਅੱਗ ਮੱਚਦੀ ਹੋਊਗੀ ਤੇ ਆਪਾਂ ਗਰਮ ਗਰਮ ਪਾਣੀ ਨਾਲ ਨਹਾਇਆ ਕਰਾਂਗੇ, ਤਾਂ ਕਿੰਨੀਆਂ ਮੌਜਾਂ ਹੋ ਜਾਣਗੀਆਂ ਯਾਰ।
ਹਾਂ ਹਾਂ, ਰੋਟੀ ਵੀ ਪਕਾ ਕੇ ਦਿਆ ਕਰੂਗੀ।
ਲਾਹੌਰ ਕੀ ਨਾਲ ਰੋਟੀ ਪਕਾਊ?
ਉਹ ਸੰਗ ਜੀ ਤਾਂ ਫੇਰ ਵੀ ਲੱਗਿਆ ਕਰੂ ਬਾਈ, ਕਿਹੜੇ ਮੂੰਹ ਨਾਲ ਬਾਹਰ ਨਿਕਲਿਆ ਕਰਾਂਗੇ।
ਲੈ ਮੂੰਹ ਦੀ ਗੱਲ ਕਰਦਾ ਓਏ, ਆਹੀ ਪਥਾੜਾਂ ਨਾਲ ਬਾਹਰ ਨਿਕਲਿਆ ਕਰਾਂਗੇ। ਮੇਰਾ ਦਿਮਾਗ ਨਾ ਖਾਓ ਤੁਸੀਂ, ਜਿਹੜਾ ਕੰਮ ਵਿਚੋਲੇ ਨੇ ਕਿਹਾ ਉਹ ਕੰਮ ਕਰੋ।
ਚਲੋ ਫਿਰ।
ਆ ਜਾਓ। ਦੀਪੀ, ਦੀਪੀ ਬਾਈ, ਹੋਰ ਕੀ ਹਾਲ ਆ ਬਾਈ?
ਹਾਂਜੀ ਵੀਰੇ। ਵਧੀਆ ਬਾਈ।
ਠੀਕ ਆ?
ਹਾਂਜੀ।
ਹੋਰ ਘਰ ਪਰਿਵਾਰ ਤੇਰਾ?
ਸਭ ਵਧੀਆ।
ਅਸੀਂ ਬਾਈ ਤੇਰੇ ਕੋਲੇ ਕੰਮ ਆਏ ਸੀਗੇ।
ਦੱਸੋ।
ਤੁਹਾਡੇ ਟੈਂਪੂ ਹੈਗਾ?
ਸਾਲੇ ਬਣੇ ਆ ਟੈਂਪੂ ਦੇ। ਭੱਜ ਉੱਠ।
ਉਹ ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ ਬਾਈ? ਜੇ ਜੇ ਟੈਂਪੂ ਹੈਗਾ ਦੇ ਦੇ, ਨਹੀਂ ਅਸੀਂ ਗਾਹਾਂ ਲੰਘ ਜਾਂਦੇ ਹਾਂ, ਹੋਰ ਵਗ ਜਾਂਦੇ ਆ।
ਜੁੱਤੀ ਕੱਢਾਂ ਹੁਣ ਮੈਂ।
ਇਹ ਵੀ ਗੁੱਸਾ ਹੀ ਕਰ ਲਿਆ, ਦੱਸ ਯਾਰ।
ਆ ਜਾਓ, ਪੂਰੀ ਸਿਆਪਾ ਗਲ ਪਾ ਲਿਆ ਸੀ।
ਉਹ ਦੇਖੀ ਦੀਪੀ ਕਿਹੋ ਜਿਹਾ ਬੰਦਾ, ਮੂਰਖ ਹੀ ਆ ਬੰਦਾ ਯਾਰ।
ਓਹੋ,
ਹੋਰ ਦੱਸ, ਮਾਂਗਰੀ ਪੁੱਛੀ ਹੈ ਵੀ ਜੇ ਟੈਂਪੂ ਹੈਗਾ ਦੱਸ ਦੇ, ਜੇ ਨਹੀਂ ਹੈਗਾ ਭਾਈ ਅਸੀਂ ਕਿਤੇ ਹੋਰ ਪਤਾ ਕਰ ਲੈਂਦੇ ਹਾਂ।
ਜਮੀ ਮੂਰਖਾ ਯਾਰ, ਕੋਈ ਗੱਲ ਬਣੀ ਸੀਗੀ? ਆਪਾਂ ਹੋਰ ਪਤਾ ਕਰ,
ਇਹ ਇਹ ਕੋਈ ਗੱਲ ਬਣੀ ਪਈ ਐ ਬੰਦੇ।
ਇਹ ਤਾਂ ਬਹੁਤ ਗਲਤ ਗੱਲ ਆ।
ਓਏ ਹੋਏ ਹੋਏ ਹੋਏ,
ਆਈ ਨੇ
ਹਾਂ ਹਾਂ
ਤੂੰ ਗੱਲ ਕਰੀ।
ਹਾਂ, ਕਿ ਕਿਵੇਂ ਕਿਵੇਂ ਹੋ ਫਿਰ? ਲੈ ਉਹ ਉਹ ਅਸੀਂ ਤਾਂ ਤੁਹਾਨੂੰ ਐਂ ਪੁੱਛਦੇ ਸੀਗੇ, ਤੁਹਾਡੇ ਨਾਲ ਗੱਲਬਾਤ ਜੀ ਕਰਨੀ ਸੀ ਅਸੀਂ ਵੀ ਤੁਸੀਂ ਸਾਨੂੰ ਤਿੰਨਾਂ ਨੂੰ ਪਿਆਰ ਕਰੋਗੇ?
ਸ਼ਟ ਅਪ, ਮੋਇਆ ਨਾ ਹੋ।
ਆਹੋ, ਸਾਨੂੰ ਤਾਂ ਨਾ ਵਿਚੋਲੇ ਨੇ ਕਿਹਾ ਸੀਗਾ ਵੀ ਤੁਸੀਂ ਟੈਂਪੂ ਲੈ ਲਓ।
ਲੈ ਲਓ ਫਿਰ।
ਮੰਨ ਗਏ ਓਏ।
ਲੈ ਤਾਂ ਲਵਾਂਗੇ, ਐਂ ਕਹਿੰਦੇ ਸੀਗੇ ਵੀ ਤੁਸੀਂ ਸਾਡੇ ਤਿੰਨਾਂ ਚੋਂ ਕਿਹਨੂੰ ਪਿਆਰ ਕਰੋਗੇ?
ਹਾਏ ਮੈਂ ਮਰ ਗਈ ਤਿੰਨਾਂ ਨਾਲ।
ਹਾਂ ਹਾਂ,
ਹਾਏ।
ਹਾਏ, ਇਹ ਵੀ ਸੋਹਣਾ, ਇਹ ਵੀ ਲੰਬਾ ਲੰਬਾ ਸੋਹਣਾ ਹੈ। ਨਹੀਂ, ਮੈਂ ਤਾਂ ਤੈਨੂੰ ਇਕੱਲੇ ਨੂੰ ਪਿਆਰ ਕਰੂੰਗਾ।
ਚੱਲ ਫਿਰ ਘਰੇ ਜਾ ਕੇ ਆਪਾਂ ਤੈਨੂੰ ਕੰਮ ਕਾਰ ਸਮਝਾਉਣੇ ਫਿਰ।
ਚੱਲ ਆ
ਚੱਲ ਚੱਲ ਚੱਲ, ਆ ਫੇਰ ਫੜਿਓ ਵੀ, ਉਹ ਵੀ ਫੜੇ ਫਿਰ। ਆ ਫੜ ਕੇ ਰੱਖੋ, ਆ ਫੜ ਕੇ ਰੱਖੋ ਬਸ।
ਆ ਜਾ।
ਲੈ ਲੈ ਇੱਥੇ ਦਾ, ਇੱਥੇ ਬੈਠੋ ਟੈਂਪੂ ਜੀ। ਆਹੋ, ਨਾਲੇ ਅਸੀਂ ਤੁਹਾਨੂੰ ਉਹ ਪੁੱਛਦੇ ਸੀਗੇ ਟੈਂਪੂ ਜੀ, ਤੁਸੀਂ ਰੋਟੀ ਬਣਾ ਲੈਂਦੇ ਹੋ?
ਰੋਟੀ ਦੀ ਕੀ ਗੱਲ ਕਰਦੇ ਹੋ ਤੁਸੀਂ? ਮੈਂ ਤਾਂ ਪਰੌਂਠੇ ਬਣਾਉਣੀ ਆ ਨਰਸ ਦੀ ਰੁਮਾਲ ਵਰਗੇ ਚਿੱਟੇ ਚਿੱਟੇ।
ਤੇ ਟੈਂਪੂ ਜੀ ਭਾਂਡੇ ਧੋ ਲੈਨੇ ਆ?
ਵੇ ਭਾਂਡੇ ਭਾਂਡਿਆਂ ਦੀ ਤੂੰ ਗੱਲ ਕਰਦਾ, ਤੁਹਾਡੇ ਬੂਥਿਆਂ ਨੂੰ ਸੋਹਣੇ ਕੱਢ ਦੂੰਗੀ।
ਹਾਂਜੀ ਟੈਂਪੂ ਜੀ, ਤੁਸੀਂ ਕੱਪੜੇ ਵੀ ਧੋ ਲੈਂਦੇ ਹੋ?
ਕੱਪੜਿਆਂ ਦੀ ਕੀ ਗੱਲ ਕਰਦਾ ਤੂੰ? ਕੱਪੜਿਆਂ ਨੂੰ ਤਾਂ ਮੈਂ ਨਖੇਰ ਦੂੰਗੀ। Washing powder Nirma, washing powder Nirma.
ਓਏ ਕੋਈ ਕੁੱਤਿਆਂ ਵਾਂਗੂ ਭਕਾਈ ਮਾਰੀ ਜਾਂਦਾ ਤੂੰ। ਮੇਰੀ ਗੱਲ ਸੁਣ ਲੈ, ਇਹਨੂੰ ਟੈਂਪੂ ਜੀ ਨੂੰ ਤਾਂ ਮੈਂ ਆਪੇ ਸਮਝਾ ਦੂੰ ਸਾਰੀਆਂ ਗੱਲਾਂ। ਤੂੰ ਤੁਹਾਨੂੰ ਪਤਾ ਨਹੀਂ ਵੀ ਸਿਆਣਾ ਕੌਣ ਆ?
ਬਾਈ ਤੂੰ।
ਹਾਂ ਫਿਰ ਮੈਂ ਤੂੰ ਐ ਕਰੋ, ਜਾ ਬਿੱਕਰ ਵਿਚੋਲੇ ਨੂੰ ਬੁਲਾ ਕੇ ਲਿਆ ਵੀ ਅਸੀਂ ਟੈਂਪੂ ਲਿਆਂਦਾ। ਜਾ, ਹਾਂ ਭੱਜ ਕੇ ਜਾ। ਤੇ ਤੁਸੀਂ ਜੀ ਉਹ ਵੀ ਮੇਰਾ ਮਤਲਬ ਜਿਵੇਂ ਆਹ ਮੰਜੇ ਪੀੜੀਆਂ ਕੱਪੜੇ ਸਿਉਣੇ, ਇਹ ਇਹ ਸਿਉਂ ਲੈਂਦੇ ਹੋ?
ਤੁਸੀਂ ਫਿਕਰ ਕਾਹਦਾ ਕਰਦੇ ਹੋ? ਮੈਂ ਤਾਂ ਡਿਜ਼ਾਈਨ ਪਾ ਪਾ ਬਣਾ ਦੂੰ।
ਠੀਕ ਆ ਠੀਕ ਆ ਜੀ।
ਹਾਂ,
ਤੇ ਜਿਵੇਂ ਆਪਣਾ ਆਹ ਫਰਸ਼ ਲੱਗਿਆ ਹੈ ਅੰਦਰ ਕਮਰੇ ਦੇ ਵਿੱਚ, ਪੋਚਾ ਚੰਗੀ ਤਰ੍ਹਾਂ ਲਾ ਦਿਓਗੇ?
ਤੁਹਾਡੇ ਮੂੰਹ ਨਾ ਵੱਧ ਚਮਕਾ ਦੂੰ।
ਟੈਂਪੂ ਜੀ ਤੁਸੀਂ ਤਾਂ ਸਾਰੇ ਕੰਮ ਕਰ ਲੈਂਦੇ ਹੋ। ਲੈ ਹੁਣ ਪਤਾ ਲੱਗ ਜੀ। ਟੈਂਪੂ ਜੀ ਤੁਹਾਡੇ ਤਾਂ ਹੱਥ ਜਮਾਂ ਕੂਲੇ ਕੂਲੇ ਨੇ। ਓਏ ਮੇਰੀ ਗੱਲ ਸੁਣ, ਤੂੰ ਐ ਕਰ ਟੈਂਪੂ ਨੂੰ ਅੰਦਰ ਵਾੜ ਦੇ।
ਨਹੀਂ।
ਬਿਕਰਾ ਨਾ ਜਿਹੜਾ ਉਹਦੀ ਨਜ਼ਰ ਬਾਹਲੀ ਭੈੜੀ ਆ, ਕਿਤੇ ਆਪਣੇ ਟੈਂਪੂ ਨੂੰ ਨਜ਼ਰ ਨਾ ਲਾ ਦੇ। ਤੁਸੀਂ ਅੰਦਰ ਵਗ ਜਾਓ ਜੀ।
ਆ ਜੀ
ਜਦੋਂ ਹਾਕ ਮਾਰਾਂਗੇ ਟੈਂਪੂ ਜੀ ਉਦੋਂ ਆਇਓ। ਲੈ ਆਉਣ ਵਾਲਾ ਹੀ ਹੋਊਗਾ।
ਉਹ ਕੁੰਜੀ ਲੈ ਗਈ ਚਵਾਰੀਆਂ ਵਾਲੀ, ਮੈਂ ਖੈਰ ਕਿੱਥੋਂ ਪਾਵਾਂ ਜੋਗੀਆ। ਇੱਕ ਵੀ ਤੋਰੀ ਨੀ ਲੱਗੀ, ਪਤਾ ਨਹੀਂ ਕਿਹਾ ਵੀ ਆਇਤ ਕੀ, ਸਾਰੇ ਫੁੱਲ ਝੜ ਗਏ।
ਬਾਈ ਬਾਈ ਵਿਕਰਾ, ਚੱਲ ਘਰਾਂ ਚਲੀਏ।
ਅੱਜ ਦਵਾਈ ਲੈ ਕੇ ਆਣਾ ਸ਼ਹਿਰੋਂ। ਹਾਂ ਉਹ ਕੀ ਗੱਲ ਹੋ ਗਈ? ਉਹ ਮੈਂ ਤਾਂ ਸ਼ਹਿਰ ਜਾ ਰਿਹਾ ਯਾਰ, ਆ ਤੋਰੀਆਂ ਦੀ ਦਵਾਈ ਲੈ ਕੇ ਆਣਾ।
ਬਾਈ ਸ਼ਹਿਰ ਤੂੰ ਬਾਅਦ ਚ ਜਾਈਂ, ਪਹਿਲਾਂ ਮੇਰੇ ਨਾਲ ਤੂੰ ਘਰੇ ਚੱਲ, ਤੇਰੇ ਵਾਸਤੇ ਨਾ ਇੱਕ ਸਰਪ੍ਰਾਈਜ਼ ਹੈ।
ਉਹ ਚੱਲ ਦੇਖੀਏ ਤੇਰਾ ਸਰਪ੍ਰਾਈਜ਼।
ਚੱਲ ਆ ਜਾ ਬਾਈ।
ਹੁਣ ਤਾਂ ਹੁਣ ਤਾਂ ਗੱਲ ਬਣ ਗਈ ਪੂਰੀ ਹਨਾ।
ਐਨ ਪੂਰੀ।
ਤੂੰ ਗੱਲ ਪਤਾ ਕੀ ਹੈ, ਤੂੰ ਨਹੀਂ ਗੱਲ ਕਰਨੀ ਹੈਗੀ, ਗੱਲ ਮੈਂ ਕਰੂੰਗਾ।
ਕੱਲ ਮੈਂ ਵੀ ਕਰ ਥੋੜੀ ਜੀ।
ਉਹ ਤੈਨੂੰ ਪਤਾ ਨਹੀਂ ਮੈਂ ਕੌਣ ਆ?
ਤੂੰ ਵੱਡਾ ਵੀ।
ਵੱਡਾ ਨਹੀਂ, ਮੈਂ ਕੌਣ ਆ?
ਤੂੰ ਕੌਣ ਹੋ?
ਅਹ, ਸਿਆਣਾ।
ਹਾਂ, ਸਿਆਣਾ ਤਾਂ ਤੂੰ ਹੀ।
ਸਿਆਣੇ ਬੰਦੇ ਗੱਲ ਕਰ। ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਜਾਂ ਕੁਰਸੀ ਲੈ ਬਾਈ ਵਾਸਤੇ। ਰੱਖ ਰੱਖ ਕੁਰਸੀ ਰੱਖ।
ਹਾਂ, ਕੀ ਗੱਲ ਆ? ਬੜਾ ਇੱਕ ਲੱਖ ਤੋਂ ਬੁਲਾਇਆ ਹੈਗਾ।
ਬੁਲਾਉਣੀ ਦੀ ਬਾਈ, ਟੈਂਪੂ ਲਿਆਂਦਾ।
ਹੂੰ। ਚਲੋ ਵਧਾਈਆਂ ਬਾਈ ਤੁਹਾਨੂੰ।
ਹਾਂ ਹਾਂ।
ਹਾਂ, ਮਾਡਲ ਕਿਹੜਾ?
ਮਾਡਲ ਹੈਗਾ ਮੇਰਾ ਤਾਂ ਉਹ ਕਿ- ਕਿਹੜਾ ਦੀ
ਹੋਊਗਾ ਅਠਾਨਵੇਂ ਕੁ ਹੋਊ।
ਮਾਡਲ? ਹਾਂ ਹੈਗਾ।
ਐਵਰੇਜ?
ਐਵਰੇਜ ਫੁੱਲ।
ਅੱਛਾ, ਚੈੱਕ ਕਰ ਲਈ।
ਹਾਂ, ਫੁੱਲ ਆ ਗਿਆ ਨਾ। ਹਾਂ ਹਾਂ।
ਕਮਾਲ ਆ ਬਈ। ਟਾਇਰ ਟੂ ਠੀਕ ਨੇ?
ਐਨ ਟੌਪ ਟੌਪ ਪਏ ਨੇ।
ਟਾਇਰ ਦੋਏ ਠੀਕ ਨੇ।
ਅਰੇ ਬਾਡੀ?
ਬਾਡੀ ਦਾ ਬਸ ਕਿਆ ਬਾਤ ਆ, ਬਾਡੀ ਦਾ ਪੂਰੀ ਵਧੀਆ ਬਾਡੀ ਹੈ। ਹਾਂ ਹਾਂ ਹਾਂ।
ਫੇਰ ਤਾਂ ਵਧੀਆ ਹਾਲ ਦਾ ਮਿਲ ਗਿਆ ਤੁਹਾਨੂੰ। ਚਲੋ ਵਧਾਈਆਂ ਤੁਹਾਨੂੰ, ਹੈਂ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।
ਹਾਂ ਬਾਈ, ਇਹ ਇਹ ਤਾਂ ਗੱਲ ਹੈ।
ਹਾਂ, ਚਲੋ ਹੁਣ ਤੁਹਾਨੂੰ ਟੈਂਪੂ ਲੈ ਲਿਆ, ਹੁਣ ਤੁਹਾਨੂੰ ਮੈਂ ਰਿਸ਼ਤਾ ਕਰਾ ਦੂੰਗਾ।
ਭੈਣ ਖੜਾ ਵੇ ਰਿਸ਼ਤਾ ਯਾਰ, ਅੱਜ ਤਾਂ ਟੈਂਪੂ ਲਿਆਂਦਾ।
ਉਹ ਦਿਖਤਾ ਰਿਹਾ ਨਹੀਂ ਕਿਤੇ ਉਹ
ਕਿਵੇਂ?
ਟੈਂਪੂ ਦਿਖਤਾ ਰਿਹਾ ਨਹੀਂ ਕਿਤੇ।
ਬੈਠ ਤਾਂ ਸਹੀ, ਦਿਖੂਗਾ ਤੈਨੂੰ।
ਹੂੰ।
ਟੈਂਪੂ ਜੀ ਬਾਹਰ ਆ ਜਾਓ।
ਟੈਂਪੂ ਜੀ?
ਹਾਂ, ਸਾਨੂੰ ਨੀ ਹੁਣ ਰਿਸ਼ਤੇ ਦੀ ਲੋੜ, ਆ ਲਿਆਂਦਾ ਟੈਂਪੂ।
ਆ ਗਿਆ ਦੋ।
ਉਹ ਸਾਲਿਓ, ਓਏ ਆਹ ਟੈਂਪੂ ਥੋੜੀ ਸੀ ਕਿਹਾ ਸੀ, ਛੋਟਾ ਹਾਥੀ ਕਿਹਾ ਸੀ।
ਉਹ ਤੇਰੀ।